ਗੱਲਬਾਤ ਕੋਈ ਹੁਣ ਪਤਾ ਸਰ ਨਹੀਂ ਕਰਦਾ ਜੇ ਇਹਦੇ ਕੋਈ ਕੀ ਹੋ ਗਿਆ ਕੀ ਲੱਗਦਾ ਡੰਮ ਡਾਏ ਮੁੰਡਾ ਯਾ ਮੇਰਾ ਕੀ ਨਾ ਇਹਦਾ ਵਰਿੰਦਰ ਸਿੰਘ ਕਿੰਨੀ ਕੁ ਉਮਰ ਜੀ ਦੀ ਬੱਤੀ 33 ਸਾਲ ਨੂੰ ਨਹੀਂ ਤੇ ਕੀ ਗੱਲ ਬਾਤ ਹੋਈ ਹੈ ਸਾਡੇ ਗੱਲ ਬਾਤ ਤਾਂ ਅਸਲ ਕਰਮ ਸ਼ਾਮੀ ਜੀ ਪਈ ਆਇਆ ਵਾ ਹਰੀ ਕੇ ਨਾਲ ਇੱਕ ਹੋਰ ਮੁੰਡਾ ਆਇਆ ਹੱਟ ਵਾਹ ਰੀਆ ਉਹਨੂੰ ਮੋਟਰ ਦੇ ਮੋਟਰ ਸੱਤੇ ਕਢਾਤਾ ਕੋਰ ਨਾਲ ਸੱਜਣ ਇਹਨਾਂ ਦਾ ਜਿਸ ਨਾਲ ਕਿ ਦੌਰਦਾ ਹੈ ਤੇ ਉਹਦੇ ਨਾਲ ਮੜਕੇ ਘਰੇ ਬੂ ਚਲੇ ਗਏ ਦੋੱਚੇ ਤਾਂ ਕਿ ਸ਼ੱਕ ਲਾਉਣ ਲੱਗੇ ਉਹ ਮੜਕੇ ਛੱਡਣਾ ਆਉਂਦੇ ਕਿੰਨੇ ਕੁ ਦਾ ਟਾਈਮ ਹੀ ਚੱਲਣਾ ਆਉਂਦਾ ਅੱਠ ਕਿਤੇ ਲੱਗ ਪਾਉਣੇ ਅੱਠ ਦਾ ਟਾਈਮ ਸੀ ਹਾਂਜੀ ਤੇ ਕੋਈ ਛੱਡਣ ਆਉਣ ਡਿਆ ਤੇ ਇਹ ਰਾਹ ਇੱਥੇ ਜਦੋਂ ਆ ਗਿਆ ਤੇ ਜਿੰਨੇ ਜਿਹੜਾ ਛੱਡਣ ਆਉਣ ਡਿਆ ਉਹ ਮੈਂ ਮੋਟਰਸਾਈਕਲ ਮੋੜਿਆ ਪਿਆ ਲੱਗ ਕੇ ਪਰੇ ਪਰੇ ਨਾਲਾ ਤੇ ਉਹ ਦੌਰ ਪਛੇ ਰਹਿ ਗਿਆ ਹਾਂ ਮੋਟਰਸਾਈਕਲ ਮੋੜਿਆ ਦੋ ਜਿੰਨ ਕਿ ਸ਼ੋਰ ਆ ਗਿਆ ਉਹਨਾਂ ਡਾਕ ਲਿਆ ਮੋਟਰਸਾਈਕਲ ਥੱਲੇ ਬੱਲਿਆ ਤੋਂ ਤੁੰਗੜਿਆ ਤੇ ਆਂਦਾ ਵੀ ਇਹ ਨਾਲਾਂ ਦਾ ਚੰਗਾ ਜਾਤ ਉਹ ਮੈਂ ਨਾ ਕੁਝ ਚੱਲੇ ਜਾਣਾ ਤੇ ਉਸ ਮੁਤਾਬਕ ਹੈ ਦੀ ਉਹ ਨਿਕੂਤ ਰੱਖ ਕੇ ਬੈਠਾ ਜਿੱਥੇ ਚੱਲਦਾ ਤੇ ਤੁਹਾਨੂੰ ਜਾਂ ਚੱਲੇ ਜਾਣਾ ਇਹ ਨਾ ਦਨ ਆ ਬਹਿ ਕੇ ਆ ਗਿਆ ਤੇ ਆਰਟਿਕ ਵਜਤ ਘਰ ਦੀ ਘੜੀ ਮੂੜੀ ਫੋਨ ਲਾਈ ਜਾਂਦੀ ਉਹਦੋਂ ਕੁ ਮੁਰਕੇ ਫੋਨ ਬੰਦ ਹੋ ਗਿਆ ਅਚਨ ਉਹ ਜ ਸਵਾਦ ਕਿਤਰਾ ਪਤਾ ਲੱਗਾ ਦੱਸਦੇ ਆਈ ਤੇ ਐਸ ਤੇ ਆ ਰ ਲਵਦੇ ਰਹੇ ਆ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਰਿਹਾ ਪਰਲੇ ਪਾਸੇ ਆ ਤੇ ਅਸੀਂ ਹਾਂ ਉਧਰ ਤੇ ਰਾਤ ਹੀ ਵੇਹੂ ਗਏ ਇਧਰ ਨੂੰ ਅਸੀਂ ਜੇ ਔਨ ਦੇ ਚਲ ਉਧਰ ਦੀ ਉਧਰ ਦੀ ਸੜਕ ਦੇ ਦੱਸ ਜਦੋਂ ਉਧਰ ਵੇਨੇ ਵੀ ਉਧਰ ਨਕਰੇ ਚਰਾਗ ਜੀ ਦੇ ਲੱਗਾ ਪਤਾ ਲੱਗਦਾ ਕਿ ਉੱਤੇ ਆ ਜਾਂਦੀ ਹੈ ਸਾਨੂੰ ਰਾਜ ਨੂੰ ਆ ਗਿਆ ਜਿਹਦੇ ਘਰੇ ਬੈਠੇ ਬੱਜ ਚਲਾਉਂਦੇ ਕਿ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮੰਮੀ ਤੁਰਿਆ ਆਣਾ ਪਾ ਦੇਖੀਏ ਤੇ ਤੁਸੀਂ ਕਿੱਧਰ ਨੂੰ ਆਏ ਜਿਹੜੇ ਤੁਰਨ ਦੇ ਚੱਲ ਗਏ ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਸਿਰ ਤੋਂ ਦਾ ਇਹ ਦੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੇ ਦੀ ਜ਼ਿਆਦਾ ਬਾਹਰ ਹੀ ਰਿਹਾ ਪਹਿਲਾਂ ਚੰਡੀਗੜ੍ਹ ਕੰਮਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚੱਲ ਰਿਹਾ ਤੇ ਕੋਈ ਨਾਲ ਨਹੀਂ ਗਿਆ ਉਸਾਕਾ ਗਿਆ ਤੁਹਾਨੂੰ ਕਿਸੇ ਦਾ ਬਾਹਰ ਬੁਣਾਈ ਹੱਥ ਦੀ ਘੜੀ ਤੇ ਨਹੀਂਗਾ ਕੋਈ ਮੈਨੂੰ ਪਤਾ ਸੋ ਨਹੀਂਗਾ ਦਾ ਜਿਹੜਾ ਬਾਹਰ ਦੇ ਸਾਹ ਨਾਲ ਸੋਟਾ ਬੱਚਾ ਜਾ ਰਿਹਾ ਤੇ ਅਜੇ ਤਾਂ ਪਛਾਣ ਨਹੀਂ ਆ ਜਾ। ਇਹ ਹਮੇਰੇ ਨਾਲ ਸੋਕ ਪਿੰਡ ਵਾਲੇ ਕੋਈ ਸੱਚ ਸੱਚ ਮੈਂ ਅਸਾ ਚਾਹੀ ਤੇ ਇਹਨਾਂ ਦੇ ਕੋ ਥੋੜਾ ਪਤਾ ਨੇ ਕੀ ਦਾ ਚਲ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ ਤੇ ਬਾਕੀ ਭਾਰ ਕੇ ਹਜਾਤੀ ਤੋਂ ਤਾਂ ਆਖ ਨਹੀਂ ਡਾਡੇ ਕਿ ਉਹ ਵੀ ਵੀ ਇਹਨੇ ਕਿ ਨਮਰ ਮਰੋਂਦੀ ਜਾ ਕੋ ਬਿੱਥੋ ਹੱਦ ਨਹੀਂ ਇਹੋ ਜਿਹੀ ਦਸ਼ਮਣੀ ਨਹੀਂ ਸੀ ਵੀ ਹੈਗੀ ਕੀ ਮੰਗ ਕਰਦੇ ਹੁੰਦੇ ਨੇ ਮੰਗ ਇਨਸਾਫ ਹੁੰਦਾ ਹੋਰ ਇਹ ਮੰਗ ਅਸੀਂ ਕੀ ਕਰਨੀ ਆ ਸਾਡਾ ਹੁਣ ਜੋ ਸਾਡੇ ਨਾਲ ਤਾਂ ਉਹ ਜਿਹੜਾ ਹੋ ਗਿਆ ਹੋ ਗਿਆ ਵਾ ਚਲੋ ਦੋਸ਼ੀਗਾ ਨਾ ਕਿਸੇ ਨੂੰ ਕਰਨਗੇ ਸਾਡਾ ਤੇ ਜੋ ਨਾ ਹੋ ਗਿਆ ਇਹ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ ਬਈ ਚਲੋ ਦੋਸ਼ੀ ਦੋਸ਼ੀ ਫੜਿਆ ਜਾਵੇ ਪਤਾ ਲੱਗੇ ਸਾਨੂੰ ਕਿਹੜੀ ਗੱਲਾਂ ਕੀ ਅਗਰ ਇਹਦੀ ਕਿਸੇ ਦੇ ਨਾਲ ਗੱਲ ਵੀ ਨਹੀਂ ਕੋ ਤਾਂ ਜਿਹਦੇ ਕੋਲੇ ਅੱਜ ਮਿਲੇ ਉਸ ਨੂੰ ਆ ਜਾ ਆ ਜਾ ਕੀ ਹਾਲ ਹੈ ਕੀ ਹਾਲ ਆਪ ਵੀ ਕਵਕਵਾਈ ਫਿਰ ਦੰਦਾ ਹੈ ਚਾਲਪਾ ਜੀ ਇਹ ਜਾਮਨਗਰੋਂ ਆਇਆ ਜੀ ਮੁੰਡਾ ਕੰਪਨੀ ਚ ਕੰਮ ਕਰਦਾ ਹੈਗਾ ਇਥੇ ਘਰੋਂ ਹਰੀ ਗਿਆ ਤੇ ਹਰੀਆਂ ਤੋਂ ਮੁੰਡੇ ਦੇ ਨਾਲ ਸੰਦੀਪ ਦੇ ਨਾਲ ਚਲੇ ਗਿਆ ਉਹਦੇ ਘਰੇ ਸ਼ਰਾਬ ਪੀਣ ਉਹ ਇਹਨੂੰ ਛੱਡਣਾ ਹੁੰਦਿਆ ਜੀ ਰਾਤ ਉਹਦੇ ਦੱਸਣ ਤੇ ਆ ਵੀ ਮੈਂ ਛੱਡਣਾ ਹੁੰਦਿਆ ਤੇ ਮੁੰਡਿਆਂ ਦੇ ਨਾਲ ਇਥੋਂ ਵਹਿ ਗਿਆ ਤੇ ਬਾਅਦ ਚ ਪਤਾ ਨਹੀਂ ਕੀ ਹੋਇਆ ਫਿਰ ਸਾਡੇ ਕੋਲੇ ਮੁੰਡਾ ਸਵੇਰੇ ਆਇਆ ਵੀ ਆ ਸੰਦੀਪ ਉਹ ਦੱਸਣ ਅਸੀਂ ਪੁੱਛਿਆ ਉਹਨੂੰ ਤੇ ਹੁਣ ਸਵੇਰੇ ਵੀ ਉਹਨੇ ਦੱਸਿਆ ਸਾਨੂੰ ਕੋਣ ਕਰਕੇ ਵੀ ਉੱਥੇ ਕਿਸੇ ਦੀ ਡੈਥ ਹੋਈ ਪਈ ਆ ਤੇ ਵੇਖੋ ਆਪਣਾ ਮੁੰਡਾ ਤੇ ਨਹੀਂ ਗਾ ਫੇਰ ਅਸੀਂ ਇਹਨੂੰ ਇਧਰ ਨੂੰ ਵੇਖਣਾ ਹੈ ਹੂੰ ਰਾਤ ਅਸੀਂ ਵਹਿੰਦੇ ਗਏ ਆ 12 1 ਵਜੇ ਪਰੇ ਸੜਕਾਂ ਤੇ ਸਾਰੇ ਲੱਭਦੇ ਗਏ ਆ ਜੀ ਇਹਨੂੰ ਦੇ ਦਾ ਫਾਸਿਸ਼ ਵਾਲੀ ਨਹੀਂ ਜੀ ਨਹੀਂ ਜੀ ਪਤਾ ਹੀ ਹੁਣੇ ਲੱਗਾ ਸਾਨੂੰ ਤੇ ਹਾਂਜੀ ਹਾਂਜੀ ਸਾਰੇ ਹੁਣ ਤੇ ਆ ਪਹੁੰਚ ਗਿਆ ਜੀ ਇੱਥੇ ਕੀ ਲੱਗਦਾ ਕੁਝ ਨਹੀਂ ਜੀ ਨਹੀਂ ਜੀ ਅਜੇ ਤੱਕ ਅਹੀਂ ਕਿਸੇ ਦੇ ਨਾਲ ਵੀ ਨਹੀਂ ਕਿਸੇ ਦੀ ਦੁਸ਼ਮਣੀ ਹੈਗੀ ਕੀ ਮੰਗਦਾ ਮੰਗ ਇਹ ਇਨਸਾਫ ਹੋਣਾ ਚਾਹੀਦਾ ਵਾ ਜਿਨ੍ਹਾਂ ਨੇ ਇਹ ਕੀਤਾ ਵਕਾਂਡ ਫੜੇ ਜਾਣੇ ਚਾਹੀਦੇ ਆ ਉਹਨਾਂ ਨੂੰ ਮੰਨਦੀ ਸਜ਼ਾ ਮਿਲਣੀ ਚਾਹੀਦੀ ਹੈ ਏ ਮੇਰਾ देर ਲੱਗਦਾ ਚਾਚੇ ਜੀ ਦਾ ਬੇਟਾ ਵਾ ਜਨਾਹਰਾ ਵਰਿੰਦਰ ਸਿੰਘ ਕੀ ਗੱਲ ਬਾਤ ਹੋਈ ਯਾਰ ਕਿਤਨਾ ਪੁਰਾ ਲੱਗਾ ਸਾਨੂੰ ਤਾਂ ਪਾਜੀ ਹੋਣੀ ਪਤਾ ਲੱਗਾ ਵਾ ਉਹ ਵੀ ਰਾਈ ਨੇ ਜਾਣਦਾ ਸੀ ਤੇ ਕਹਿੰਦੇ ਸੀ ਤੇ ਫਿਰ ਇਹਨਾਂ ਨੇ ਇੱਧਰ ਨੂੰ ਆਏ ਆ ਬਕਦੇ ਸਏ ਉਹ ਵਰਿੰਦਰ ਤੇ ਨਹੀਂ ਹੱਡਾ ਪਿਆ ਵੀ ਹਾਂਜੀ ਕੀ ਮੰਗੀ ਕਰਦੇ ਜੀ ਤੁਹਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਇਹ ਵਰਿੰਦਰ ਸਿੰਘ ਸਨ ਆਫ ਕੋਲੋਂ ਸਿੰਘ ਬ੍ਰਿੰਦਪੁਤਰੀ ਦਾ ਇਹਦੀ ਉਮਰ ਕਿੰਨੀ ਬੱਤੀਕ ਸਾਲਾਂ ਇਹ ਇਹਨੂੰ ਡੈਡ ਬੋਡੀ ਜਿਹੜੀ ਹੈ ਪੱਤੀ ਰੋਡ ਤੋਂ ਬੂਹੇ ਵਾਲੀਆਂ ਰੋਡ ਤੇ ਜਿਹੜੀ ਗਲਿੰਗ ਰੋਡਾ ਉੱਤੇ ਮਿਲੀ ਹੈ। ਇਹਦੀ ਬੋਡੀ ਤੇ ਤੇਜ਼ ਧਾਰ ਚਾਰ ਦੇ ਚਗਮ ਨੇ। ਜੀ। ਇਨਵੈਸਟੀਗੇਸ਼ਨ ਚੱਲ ਰਹੀ ਆ। ਇਹਦੇ ਪੇਰੈਂਟਸ ਆ ਗਏ। ਜੀ। ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਐਫ ਆਰ ਲੌਂਚ ਕਰਕੇ ਇਨਵੈਸਟੀਗੇਸ਼ਨ ਕਰਤੀ ਤੁਹਾਨੂੰ ਤੇ ਬਾਕੀ ਅੱਗੇ ਫੈਕਟਸ ਹੋਣਗੇ ਉਹ ਤੁਹਾਨੂੰ ਦੱਸਾਂਗੇ। ਤੁਹਾਨੂੰ ਕੀ ਲੱਗਦਾ ਜੀ ਮਤਲਬ ਕਿ ਰੰਜਿਸ਼ ਹੈ ਤੋ ਯਾ ਕੋ ਡੈਫੀਨਿਟਲੀ ਕੋਈ ਨਾ ਕੋਈ ਰੰਜਿਸ਼ ਹੀ ਹੁੰਦੀ ਹੈ ਤਾਂ ਹੀ ਮਰਡਰ ਹੁੰਦਾ ਆਦਰਵਾਈਜ਼ ਤੇ ਕਤਲ ਤੁਹਾਨੂੰ ਪਤਾ ਹੀ ਹੈ